ਭਰਾਵਾਂ ਨੂੰ ਕੀ ਹਾਲ ਚਾਲ ਹੈ ਬੇਲੀਓ? Sdx ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਮੈਂ ਸੰਦੀਪ ਸਿੰਘ। ਕੀ ਹਾਲ ਚਾਲ ਨੇ ਬੇਲੀਓ, ਠੀਕ ਠਾਕ ਹੋ? ਲਓ ਵੀ ਮਿੱਤਰੋ, ਜੁੜ ਜੋ live ਦੇ ਨਾਲ ਤੇ ਕਰਦੇ ਹਾਂ ਗੱਲਾਂ ਬਾਤਾਂ। ਅੱਜ ਕਾਫੀ ਟਾਈਮ ਬਾਅਦ ਜਿਹੜੇ live ਹੋਏ ਆ ਤੇ ਭੈਣਾਂ ਭਰਾਵਾਂ ਨੂੰ ਦੋ ਨੁਸਖੇ ਸਾਂਝੇ ਕਰਾਂਗੇ ਭੈਣ ਭਰਾਵਾਂ ਨਾਲ। ਇੱਕ ਤਾਂ ਕਰਾਂਗੇ ਖੁਰਕ ਦੀ ਕਰੀਮ ਕਿਵੇਂ ਬਣਦੀ ਹੈ ਘਰ ਦੇ ਵਿੱਚ, ਜਿੰਨੀ ਮਰਜ਼ੀ ਦੱਦ ਹੋਵੇ, ਦੱਦਾਂ ਬਣਦੀਆਂ ਹੋਣ, ਅੰਡਰਗਾਰਮੈਂਟ ਦੇ ਵਿੱਚ ਖੁਰਕ ਹੁੰਦੀ ਹੋਵੇ, ਉਹਦੇ ਬਾਰੇ ਨੁਸਖਾ ਦੱਸਾਂਗੇ। ਤੇ ਦੂਜਾ ਨੁਸਖਾ ਦੱਸਾਂਗੇ ਭਾਰ ਘਟਾਉਣ ਬਾਰੇ। ਘਰ ਦੇ ਵਿੱਚ ਤਿਆਰ ਕਰ ਲਿਓ, ਬਹੁਤ ਆਸਾਨ ਤਰੀਕੇ ਨਾਲ ਬਣ ਜੂਗਾ। ਚੱਲਦੇ ਚੱਲਦੇ live ਨੂੰ ਸ਼ੇਅਰ ਕਰ ਦਿਓ ਤਾਂ ਜੋ ਮੇਰੇ ਹੋਰ ਵੀ ਭੈਣ ਭਰਾਵਾਂ ਦਾ ਜਿਹੜਾ ਫਾਇਦਾ ਹੋ ਸਕੇ। ਲਓ ਜੀ ਮਿੱਤਰੋ, ਜੁੜ ਜਾਓ ਭੈਣੋ ਤੇ ਭਰਾਵੋ। ਦੇਖਦੇ ਹਾਂ ਕਿਹੜੇ ਕਿਹੜੇ ਭੈਣ ਭਰਾ ਜੁੜਦੇ ਨੇ, ਕਿੱਥੋਂ ਕਿੱਥੋਂ ਬਿਲੋਂਗ ਕਰਦੇ ਨੇ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ live ਹੋਏ ਹਾਂ ਆਪਣੇ ਚੈਨਲ Sdx ਪੰਜਾਬੀ ਦੇ ਉੱਤੇ। ਸਮਾਂ ਹੋ ਗਿਆ ਇੱਕ ਵੱਜ ਕੇ ਸਤਵੰਜਾ ਮਿੰਟ ਤੇ ਇੱਕ ਭਰਾ ਆਪਣੇ ਨਾਲ ਜੁੜ ਚੁੱਕਿਆ ਹੈ। ਤੇ ਕਮੈਂਟ ਦੇ ਵਿੱਚ ਬਾਈ ਆਪਣਾ ਨਾਮ ਜ਼ਰੂਰ ਦੱਸਣਾ ਜਿਹੜੇ ਜਿਹੜੇ ਭਰਾ ਜੁੜੀ ਗਏ ਵੀਡੀਓ ਦੇ ਨਾਲ, ਤੇ ਸ਼ੇਅਰ ਵੀ ਕਰ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਓ ਜੀ, ਆਪਾਂ ਨੁਕਤੇ ਤੁਹਾਡੇ ਨਾਲ ਸਾਂਝੇ ਕਰਾਂਗੇ, ਦੋ ਨੁਕਤੇ ਕੰਮ ਆਉਣ ਵਾਲੇ। ਕਾਪੀ ਪੈਨ ਚੱਕ ਲਿਓ ਤੇ ਨੋਟ ਕਰ ਲਿਓ। ਬਹੁਤ ਵਧੀਆ ਨੁਕਤੇ ਨੇ, ਘਰ ਦੇ ਵਿੱਚ ਕੰਮ ਆਉਣ ਵਾਲੇ ਨੇ, ਜੜੀ ਬੂਟੀਆਂ ਤੋਂ ਤਿਆਰ ਹੁੰਦੇ ਨੇ। ਪਹਿਲਾ ਨੁਕਤਾ ਦੱਸਾਂਗੇ ਵੇਟ ਨੂੰ ਘੱਟ ਕਰਨ ਦਾ। ਜਿੰਨਾ ਮੇਰੇ ਵੀਰਾਂ ਦਾ ਭਰਾਵਾਂ ਦਾ ਵੇਟ ਹੈ ਘੱਟੋ ਘੱਟ ਕੁਆਂਟਲ ਤੋਂ ਉੱਤੇ ਟੱਪ ਗਿਆ, ਢਿੱਡ ਵੱਧ ਗਿਆ, ਉਹਨੂੰ ਘਟਾਉਣਾ ਕਿਵੇਂ ਹੈ, ਕੱਲੀ ਕੱਲੀ ਚੀਜ਼ ਦੱਸ ਦਾਂਗੇ। ਘਰੇ ਤਿਆਰ ਕਰ ਲਓ, ਅੱਠ ਦਿਨਾਂ ਦੇ ਵਿੱਚ ਤੁਹਾਡੇ ਪੇਟ ਦਾ ਫਰਕ ਪੈਣਾ ਸ਼ੁਰੂ ਹੋ ਜੂਗਾ। ਇੱਕ ਮਹੀਨੇ ਦੇ ਵਿੱਚ ਪੰਜ ਤੋਂ ਛੇ ਕਿਲੋ ਵੇਟ ਉੱਡ ਜੂਗਾ। ਜੁੜ ਜਾਓ, ਜੁੜ ਜਾਓ ਭੈਣੋ ਤੇ ਭਰਾਵੋ, ਜੁੜ ਜਾਓ live ਨਾਲ। ਸੌ ਜਾਣਾ ਜੁੜ ਗਿਆ ਬਈ, ਉਦੋਂ ਆਪਾਂ ਨੁਕਤਾ ਜਿਹੜਾ ਦੱਸਾਂਗੇ। ਨੌ ਜਾਣੇ ਹਜੇ ਜੁੜ ਚੁੱਕੇ ਆਪਣੇ ਨਾਲ, ਅਠਾਰਾਂ ਜਾਣੇ ਹੋ ਗਏ। ਕੱਲੀ ਕੱਲੀ ਚੀਜ਼ ਨੋਟ ਕਰਾਈ ਜਾਵਾਂਗੇ ਤੇ ਨੋਟ ਕਰੀ ਜਾਓ ਬਾਈ। ਕਾਪੀ ਪੈਨ ਚੱਕ ਲਓ, ਪਹਿਲਾਂ ਹੀ ਕਹੀ ਇਹਨੇ ਵਾਰੀ ਵਾਰੀ ਨਹੀਂ ਦੱਸਿਆ ਨਾ। ਜੇ ਕਿਸੇ ਨੇ ਦੁਬਾਰੇ ਲਿਸਟ ਵਗੈਰਾ ਮੰਗਾਉਣੀ ਤਾਂ ਸਾਡੇ WhatsApp number ਦੇ ਉੱਤੇ ਕੰਟੈਕਟ ਕਰਕੇ ਮੰਗਾ ਸਕਦੇ ਹੋ। ਪਹਿਲਾ ਨੁਕਤਾ ਹੋਊਗਾ ਆਪਣਾ ਮੋਟਾਪੇ ਵਾਲਾ, ਦੂਜਾ ਨੁਕਤਾ ਹੋਊਗਾ ਆਪਣੇ ਖੁਰਕ ਦੀ ਕਰੀਮ ਬਣਾਉਣ ਵਾਲਾ। ਖੁਰਕ ਜਿੰਨੀ ਮਰਜ਼ੀ ਪੁਰਾਣੀ ਹੋਵੇ, ਖੁਜਲੀ ਹੋਵੇ, ਦੱਦ ਹੋਵੇ, ਚੰਬਲ ਹੋਵੇ, ਦੋਨਾਂ ਲਈ ਨੁਕਤਾ ਲੈ ਕੇ ਹਾਜ਼ਰ ਹੋਏ ਆ Sdx ਪੰਜਾਬੀ ਚੈਨਲ ਤੇ। ਤੇ ਲਓ ਵੀ ਮਿੱਤਰੋ, ਬੱਤੀ ਜਾਣੇ ਹੋ ਗਏ ਤੇ ਸੌ ਜਾਣਾ ਹੋ ਗਿਆ, ਉਹਦੀ ਆਪਾਂ ਸ਼ੁਰੂ ਕਰ ਦਾਂਗੇ ਨੁਕਤਾ। ਸੌ ਜਾਣਾ ਜੁੜ ਜਾਓ ਕਰਾਂ ਤੇ ਚੱਲਦੇ ਚੱਲਦੇ live ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ, ਸੰਦੀਪ ਸਿੰਘ ਫੇਸਬੁੱਕ ਨੂੰ ਫੋਲੋ ਕਰ ਲਓ, ਇੰਸਟਾਗ੍ਰਾਮ Sdx ਪੰਜਾਬੀ ਨੂੰ ਤੇ YouTube channel Sdx ਪੰਜਾਬੀ ਨੂੰ ਫੋਲੋ ਕਰ ਲਓ। ਵਧੀਆ ਵਧੀਆ ਨੁਕਤੇ ਦੱਸਿਆ ਕਰਾਂਗੇ live ਆ ਕੇ, ਨੋਟ ਕਰ ਲਿਆ ਕਰੋ। ਘਰ ਦੇ ਵਿੱਚ ਕੰਮ ਆਉਣ ਵਾਲੇ ਨੁਕਤੇ ਹੋਣਗੇ, ਵਧੀਆ ਨੁਕਤੇ ਹੋਣਗੇ, ਸਸਤੇ ਹੋਣਗੇ। ਲਓ ਜੀ, ਜਿਨ੍ਹਾਂ ਨੇ ਮੇਰੇ ਵੀਰਾਂ ਨੇ ਘਟਾਉਣਾ ਮੋਟਾਪਾ, ਚਰਬੀ ਚੜ੍ਹੀ ਹੋਈ ਹੈ, ਬਹੁਤ ਵਧੀਆ ਨੁਕਤਾ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਾਂਗੇ। ਸਭ ਤੋਂ ਪਹਿਲਾਂ ਅਠਾਈ ਜਣੇ, ਬੱਤੀ ਜਣੇ, ਕਦੇ ਅਠਾਈ ਹੋਏ ਨੇ, ਕਦੇ ਬੱਤੀ ਹੋਏ ਨੇ। ਜੁੜ ਜਾਓ ਬਾਈ, ਦਬਾ ਦਬਾ ਜੁੜ ਜਾਓ, ਨੁਕਤਾ ਨੋਟ ਕਰਨ ਲਈ ਜੁੜ ਜਾਓ ਆਪਣੇ ਚੈਨਲ ਦੇ ਨਾਲ। ਤੇ ਕਿਹੜੇ ਕਿਹੜੇ ਭਰਾ ਕਿੱਥੋਂ ਬਿਲੋਂਗ ਕਰ ਰਹੇ ਨੇ ਕਮੈਂਟ ਕਰਕੇ ਜਰੂਰ ਦੱਸੋ। ਪੰਤਾਲੀ ਜਾਣੇ ਜੁੜ ਗਏ। ਆਪਾਂ ਦੂਸਰੇ ਫੋਨ ਦੇ ਤੋਂ ਚੈੱਕ ਵੀ ਕਰ ਲੈਣੇ ਆ, ਇਹਦੇ ਉੱਤੇ ਕਈ ਵਾਰੀ ਆਪਣੇ ਭਰਾਵਾਂ ਦੇ ਕਮੈਂਟ ਨਹੀਂ ਆਉਂਦੇ। ਕਿੱਥੋਂ ਕਿੱਥੋਂ ਤੁਸੀਂ ਬਿਲੋਂਗ ਕਰ ਰਹੇ ਹੋ ਜਰੂਰ ਦੱਸੋ ਬਈ।
ਤੇ ਠੰਡ ਠਾਰੀ ਤੋਂ ਬਚੇ ਹੋ ਭਰਾਵੋ। ਲਓ ਵੀ ਮਿੱਤਰੋ, ਪੰਤਾਲੀ ਜਾਣੇ ਜੁੜ ਗਏ, ਸੌ ਜਾਣਾ ਜੁੜ ਜਾਓ ਤੇ ਨਾਲ ਦੀ ਨਾਲ ਆਪਾਂ ਦੱਸਾਂਗੇ ਨੁਕਤਾ, ਕਿਉਂਕਿ ਵਾਰੀ-ਵਾਰੀ ਸਾਰੇ ਭਰਾਵਾਂ ਨੂੰ ਦੱਸਣਾ ਔਖਾ ਹੋ ਜਾਂਦਾ। ਚੁਰੰਜਾ ਜਾਣੇ ਹੋ ਗਏ, ਬਸ ਇੱਕ ਦੋ ਮਿੰਟਾਂ 'ਚ ਸੌ ਜਾਣਾ ਜਿਹੜਾ ਅਪ ਹੋ ਜਾਊਗਾ ਤੇ ਨੁਕਤਾ ਸ਼ੁਰੂ ਕਰ ਦਾਂਗੇ। ਪਹਿਲਾਂ ਤਾਂ ਬਾਈ ਜਿਨ੍ਹਾਂ ਨੇ ਵੇਟ ਲੂਜ਼ ਕਰਨਾ, ਸਭ ਤੋਂ ਪਹਿਲਾਂ ਤਾਂ ਬਾਈ ਉਹਨਾਂ ਨੂੰ ਚਾਹ ਛੱਡਣੀ ਪਊਗੀ। ਜੇ ਮੇਰੇ ਭੈਣ ਭਰਾ ਚਾਹ ਨੂੰ ਪੀਂਦੇ ਆ ਚਾਰ ਟਾਈਮ, ਤੇ ਜਿਨ੍ਹਾਂ ਮੇਰੇ ਭੈਣ ਭਰਾਵਾਂ ਤੋਂ ਚਾਹ ਨਹੀਂ ਛੱਡੀ ਜਾਂਦੀ, ਵੀ ਉਹ ਆਦੀ ਬਣ ਚੁੱਕੇ ਵੀ ਚਾਹ ਬਿਨਾਂ ਤਾਂ ਉਹਨਾਂ ਤੋਂ ਸਰਦੇ ਨਹੀਂ, ਤਾਂ ਉਹਨੂੰ ਚਾਰ ਟਾਈਮ ਚਾਹ ਪੀਂਦੇ ਆ, ਉੱਥੇ ਉਹਨੂੰ ਦੋ ਟਾਈਮ ਚਾਹ ਕਰ ਦਿਓ। ਮਿੱਠਾ ਬਿਲਕੁਲ ਨਹੀਂ ਪਾਉਣਾ ਵਿੱਚ ਚਾਹ ਦੇ। ਮਿੱਠੇ ਦੇ ਕਾਰਨ ਤੁਹਾਨੂੰ ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ, ਬਹੁਤ ਜ਼ਿਆਦਾ ਸਰੀਰ ਨੂੰ ਨੁਕਸਾਨ ਹੁੰਦੇ ਨੇ, ਕਿਉਂਕਿ ਸਲਫਰ ਦੀ ਮਦਦ ਨਾਲ ਜਿਹੜੀ ਖੰਡ ਆ ਉਹਨੂੰ ਸਾਫ਼ ਕੀਤਾ ਜਾਂਦਾ ਤੇ ਸਲਫਰ ਤੁਸੀਂ ਦੇਖ ਲਓ ਕਿੰਨੀ ਹਾਨੀਕਾਰਕ ਆ ਸਰੀਰ ਲਈ। ਤੇ ਲਓ ਵੀ ਬੇਲੀਓ, ਜਿਹੜਾ ਨੁਕਤਾ ਤੁਹਾਨੂੰ ਚਰਬੀ ਦੱਸਾਂਗੇ ਬਹੁਤ ਘੈਂਟ ਆ, ਤੁਹਾਡੇ ਕੰਮ ਆਉਣ ਵਾਲਾ। ਵੀਡੀਓ ਸ਼ੇਅਰ ਵੀ ਕਰ ਦਿਓ ਉਹਨਾਂ ਭੈਣ ਭਰਾਵਾਂ ਤੱਕ ਜਿਨ੍ਹਾਂ ਕੋਲੇ, ਮੇਰੇ ਭਰਾਵਾਂ ਕੋਲੇ ਪੇਟ ਵਧਿਆ ਹੋਇਆ, ਹੋਰ ਕੋਈ ਆਪਸ਼ਨ ਨਹੀਂ, ਘਰੋਂ ਬਾਹਰ ਨਹੀਂ ਜਾਂਦੇ, ਨਾ ਜਿੰਮ ਜਾਂਦੇ ਆ, ਨਾ ਕੋਈ ਕੰਮਕਾਰ 'ਚ ਉਹਨਾਂ ਦਾ ਟਾਈਮ ਲੱਗਦਾ, ਉਹਨਾਂ ਲਈ ਇਹ ਨੁਕਤਾ ਬਹੁਤ ਵਧੀਆ ਹੈ। ਪਹਿਲੇ ਨੰਬਰ ਤੇ ਚਾਹ ਬੰਦ ਕਰਨੀ ਪਊਗੀ। ਦੂਜੇ ਨੰਬਰ ਤੇ ਇੱਕ ਗਲਾਸ ਗਰਮ ਪਾਣੀ ਦਾ ਲੈਣਾ ਤੁਸੀਂ ਸੁਬਾਹ, ਉਹਦੇ ਵਿੱਚ ਕੀ ਮਟੀਰੀਅਲ ਪਾਉਣਾ ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਲਓ ਜੀ ਕਰੋ ਨੋਟ। ਸਤਾਹਠ ਜਾਣੇ ਹੋ ਗਏ, ਬਸ ਇੱਕ ਦੋ ਮਿੰਟਾਂ ਦੀ ਗੱਲ ਆ, ਸੌ ਜਾਣਾ ਕਰ ਦਿਓ ਦਵਾ ਦਵਾ, ਲਾਈਵ ਨਾਲ ਜੁੜ ਜਾਓ ਮੇਰੇ ਭੈਣੋ ਭਰਾਵੋ, ਤੇ ਨੁਕਤਾ ਆਪਾਂ ਸ਼ੁਰੂ ਕਰ ਦਾਂਗੇ ਨਾਲ ਦੀ ਨਾਲ ਜਦੋਂ ਸੌ ਜਾਣਾ ਜੁੜ ਗਿਆ। ਤੇ ਕਮੈਂਟ ਦੇ ਵਿੱਚ ਆਪਣਾ ਆਪਣਾ ਨਾਮ ਜ਼ਰੂਰ ਦੱਸੋ, ਕਿੱਥੋਂ ਕਿੱਥੋਂ ਬਿਲੋਂਗ ਕਰਨੇ ਨੇ ਮੇਰੇ ਭਰਾ। ਬਹੁਤ ਹੀ ਇਹ ਸਸਤੀਆਂ ਚੀਜ਼ਾਂ ਦੱਸਾਂਗੇ ਆਪਾਂ, ਜਿਹੜਾ ਆਸਾਨੀ ਨਾਲ ਮਹਿੰਗੇ ਮਹਿੰਗੇ ਪ੍ਰੋਡਕਟ ਤੁਸੀਂ ਖਰੀਦਦੇ ਆ, ਮਾਰਕੀਟ 'ਚ ਵਗ ਜਾਂਦੇ ਆ, ਪੈਂਹਠ ਪੁਆਇੰਟ ਤੋਂ ਛੇ ਛੇ ਹਜ਼ਾਰ ਰੁਪਈਆ ਤੁਹਾਡੇ ਤੋਂ ਲਾਹਿਆ ਜਾਂਦਾ ਹੈ ਤੁਹਾਡਾ ਵੇਟ ਲੂਜ਼ ਕਰਨ ਲਈ। ਡੇਢ ਸੌ ਤੋਂ ਦੋ ਸੌ ਰੁਪਈਏ ਦੇ ਵਿੱਚ ਤੁਹਾਡਾ ਵੇਟ ਲੂਜ਼ ਹੋ ਜਾਊਗਾ, ਇੱਕ ਮਹੀਨੇ ਦੀ ਦਵਾਈ ਬਣ ਜੂਗੀ। ਜੇ ਕਿਸੇ ਨੇ ਸਾਡੇ ਤੋਂ ਆਰਡਰ ਕਰਨੀ ਹੈ ਆਨਲਾਈਨ, ਘਰੇ ਭੇਜ ਦਾਂਗੇ, ਡਿਲੀਵਰੀ ਦਾ ਚਾਰਜ ਲੱਗੂਗਾ ਪੰਜਾਹ ਪੰਜਾਬ ਸੱਤਰ ਰੁਪਈਏ। ਸਾਡਾ ਪ੍ਰਾਈਜ਼ ਹੈ ਬਹੁਤ ਹੀ ਜ਼ਿਆਦਾ ਘੱਟ ਰੱਖਿਆ ਗਿਆ ਹੈ, ਥੋੜ੍ਹਾ ਜਿਹਾ ਹਾਈ ਲੈਵਲ ਦੇ ਵਿੱਚ ਵੀ ਆਪਣੇ ਕੋਲੇ ਹੈਗਾ, ਨਾਰਮਲ ਰੇਂਜ ਦੇ ਵਿੱਚ ਵੀ ਹੈਗਾ ਵੇਟ ਲੂਜ਼ ਕਰਨ ਦਾ ਪ੍ਰੋਡਕਟ, ਪਰ ਪਹਿਲਾਂ ਤੁਹਾਨੂੰ ਆਪਾਂ ਦੱਸਾਂਗੇ ਤੁਸੀਂ ਘਰ ਦੇ ਵਿੱਚ ਆਪਦਾ ਵੇਟ ਆ ਲੂਜ਼ ਉਹ ਕਿਵੇਂ ਕਰਨਾ। ਲਓ ਜੀ ਪਝੱਤਰ ਜਾਣੇ ਹੋ ਗਏ ਲਾਈਵ ਦੇ ਨਾਲ ਜੁੜ ਗਏ ਨੇ, ਬਸ ਥੋੜ੍ਹੇ ਜਿਹੇ ਹੋਰ ਜੁੜ ਜਾਓ, ਪੱਚੀ ਕੁ ਜਾਣੇ ਹੋਰ ਜੁੜ ਜਾਓ, ਸੌ ਜਾਣੇ ਤੇ ਆਪਾਂ ਸ਼ੁਰੂ ਕਰ ਦਾਂਗੇ। ਕਿੱਥੋਂ ਕਿੱਥੋਂ ਬਿਲੋਂਗ ਕਰ ਰਹੇ ਕਮੈਂਟ ਕਰਕੇ ਬਾਈ ਜਰੂਰ ਦੱਸੋ ਮੇਰੇ ਭੈਣ ਭਰਾ ਜਿਹੜੇ ਜੁੜੀ ਜਾਂਦੇ ਨੇ। ਚੌਂਤੀ ਜਾਣੇ
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ।
ਜੁੜ ਜਾਓ ਬਾਈ, ਜੁੜ ਜਾਓ ਲਾਈਵ ਨਾਲ, ਜਲਦੀ ਆ ਜਾਓ। ਜਿਹਨੇ ਨੁਸਖਾ ਸਿੱਖਣਾ ਹੈ, ਘਰੇ ਤਿਆਰ ਕਰਨਾ ਵੇਟ ਲੂਜ ਦਾ, ਫ੍ਰੀ ਦੇ ਵਿੱਚ ਦੱਸਾਂਗੇ।
ਅੱਧੀ ਸੌਂਫ ਤੇ ਪੰਜਾਹ ਗ੍ਰਾਮ ਲੈਣੀ ਹੈ ਤੁਸੀਂ,
ਕਾਪੀ ਪੈਨ ਚੱਕ ਲਓ ਬਾਈ, ਦੁਬਾਰੇ ਦੁਬਾਰੇ ਨੋਟ ਕਰਾਇਆ ਜਾਣਾ, ਮੈਂ ਪਹਿਲਾਂ ਵੀ ਦੱਸੀ ਜਾਣਾ ਵੀਡੀਓ ਦੇ ਵਿੱਚ।
ਪੰਜਾਹ ਗ੍ਰਾਮ ਲੈਣੀ ਹੈ ਤੁਸੀਂ ਸੌਂਫ, ਪੰਜਾਹ ਗ੍ਰਾਮ ਲੈਣੀ ਹੈ ਧਾਗੇ ਵਾਲੀ ਮਿਸ਼ਰੀ।
ਪਾਣੀ ਵੀ ਮੱਚ ਗਿਆ ਸੀ ਪਹਿਲਾਂ ਉਹ। ਹਾਂ ਵੀਰੇ।
ਅਠਵੰਜਾ ਜਣੇ ਹੋ ਗਏ ਨੇ, ਕਦੇ ਪਝੱਤਰ ਹੋਏ ਨੇ, ਕਦੇ ਅਠਵੰਜਾ ਹੋਏ ਨੇ, ਘਟੀ ਜਾਂਦੇ ਨੇ, ਕਦੇ ਵਧੀ ਜਾਂਦੇ ਨੇ। ਸੌ ਜਣਾ ਹੋ ਗਿਆ ਬਾਈ, ਉਹਦੀ ਨੁਸਖਾ ਦੱਸਾਂਗੇ। ਸੌ ਜਣੇ ਤੋਂ ਪਹਿਲਾਂ ਆਪਾਂ ਨੁਸਖਾ ਜਿਹੜਾ ਨਹੀਂ ਦੱਸਣਾ ਕਿਸੇ ਨੂੰ ਵੀ, ਕਿਉਂਕਿ ਵਾਰੀ ਵਾਰੀ ਫਿਰ ਦੂਜੇ ਵੀਰ ਕਹਿੰਦੇ ਸਾਨੂੰ ਦੁਬਾਰੇ ਦੱਸੋ, ਦੁਬਾਰੇ ਦੱਸੋ। ਇਸ ਕਰਕੇ ਉਹ ਸੌ ਜਣਾ ਲਾਈਵ ਦੇ ਨਾਲ ਜੁੜ ਗਿਆ ਤੇ ਉਹਦੀ ਆਪਾਂ ਨੁਸਖਾ ਦੱਸਾਂਗੇ। ਜੁੜ ਜਾਓ ਬਾਈ ਲਾਈਵ ਦੇ ਨਾਲ, ਦੋਨੇ ਨੁਸਖੇ ਦੱਸਾਂਗੇ। ਖੁਰਕ ਦੇ ਦਵਾਈਆਂ ਲੈ ਲੈ ਕੇ ਜਿਹੜੇ ਮੇਰੇ ਭੈਣ ਭਰਾ ਥੱਕ ਚੁੱਕੇ ਨੇ, ਖੁਰਕ ਪੈ ਗਈ ਹੈ, ਖੁਰਕ ਹਟ ਨਹੀਂ ਰਹੀ, ਵਾਰੀ ਵਾਰੀ ਕਰੀਮਾਂ ਲਾਈ ਜਾਂਦੇ ਐ, ਦੱਦਾਂ ਹੋ ਜਾਂਦੀਆਂ, ਗੋਲ ਸਰਕਲ ਬਣ ਜਾਂਦੇ, ਧੌਣ ਤੇ ਹੋ ਜਾਂਦੀਆਂ, ਸਾਰੇ ਪਿੰਡ ਤੇ ਹੋਏ ਨੇ, ਅੰਡਰਗਾਰਮੈਂਟ ਦੇ ਵਿੱਚ ਹੋ ਜਾਂਦੀਆਂ, ਬਹੁਤ ਜ਼ਿਆਦਾ ਦਿੱਕਤ ਆਈ ਜਾਂਦੀ ਹੈ, ਪ੍ਰੋਬਲਮ ਇਹਦੇ ਜਲਨ ਹੁੰਦੀ ਹੈ, ਗੋਲ ਖੁਜਲੀ ਬਣ ਜਾਂਦੀ ਹੈ। ਉਹ ਘਰ ਦੇ ਵਿੱਚ ਤੁਸੀਂ ਠੀਕ ਕਰ ਲਓਗੇ, ਕਿਵੇਂ ਕਰੋਗੇ ਉਹ ਵੀ ਤੁਹਾਨੂੰ ਨੁਕਤਾ ਨੋਟ ਕਰਾਵਾਂਗੇ। ਲਓ ਜੀ, ਪਹਿਲਾਂ ਆਪਾਂ ਸਭ ਤੋਂ ਜਿਹੜਾ ਨੁਕਤਾ ਨੋਟ ਕਰਾਉਣ ਜਾ ਰਹੇ ਹਾਂ, ਕਾਪੀ ਪੈਨ ਚੱਕ ਲਓ ਬਈ। ਜਿੰਨਾ ਮੇਰੇ ਵੀਰਾਂ ਦਾ ਵੇਟ ਵੱਧ ਗਿਆ, ਇੱਕ ਸੌ ਇੱਕ ਜਾਣਾ ਹੋ ਗਿਆ, ਤੇ ਨੁਕਤੇ ਬਈ ਹੁਣ ਆਪਾਂ ਕਰਦੇ ਹਾਂ ਸ਼ੁਰੂ। ਕਰੋ ਨੋਟ ਬਈ, ਕਾਪੀ ਪੈਨ ਚੱਕੋ। ਲਓ ਜੀ ਮਿੱਤਰੋ, ਜਿੰਨਾ ਮੇਰੇ ਭੈਣਾਂ ਭਰਾਵਾਂ ਦਾ ਵੇਟ ਵੱਧ ਗਿਆ, ਓਵਰ ਵੇਟ ਹੋ ਗਿਆ, ਢਿੱਡ ਆ ਜਿਹੜਾ ਥੱਲੇ ਲੁੰਕ ਗਿਆ, ਬਜ਼ੁਰਗਾਂ ਦਾ ਹੋਵੇ, ਬੱਚਿਆਂ ਦਾ ਹੋਵੇ, ਭੈਣਾਂ ਦਾ ਹੋਵੇ, ਭਰਾਵਾਂ ਦਾ ਹੋਵੇ, ਸਾਰਿਆਂ ਲਈ ਇੱਕ ਹੀ ਨੁਕਤਾ, ਕਿਸੇ ਨੂੰ ਵੀ ਕੋਈ ਸਾਈਡ ਇਫੈਕਟ ਨਹੀਂ, ਸੌ ਦਾ ਸੌ ਪਰਸੈਂਟ ਤੁਸੀਂ ਘਰੇ ਔਰਗੈਨਿਕ ਬਣਾਓਗੇ, ਕੋਈ ਵੀ ਚੀਜ਼ ਇਹਦੇ ਵਿੱਚ ਕੈਮੀਕਲ ਨਹੀਂ ਐਡ ਹੋਊਗਾ। ਲਓ ਜੀ ਮਿੱਤਰੋ, ਸਭ ਤੋਂ ਪਹਿਲਾਂ ਕੀ ਕਰਨਾ, ਪੰਜਾਹ ਗ੍ਰਾਮ ਲੈਣਾ ਨਸਾਦਰ, ਨਸਾਦਰ ਲੈਣਾ ਪੰਜਾਹ ਗ੍ਰਾਮ, ਜਿੱਥੋਂ ਮਰਜ਼ੀ ਲੈ ਲਓ, ਪਸਾਰੀ ਦੁਕਾਨ ਤੋਂ ਮਿਲ ਜੂਗਾ ਤੁਹਾਨੂੰ ਆਮ ਹੀ। ਦੂਜੇ ਨੰਬਰ ਤੇ ਲੈਣੀ ਆ ਬਾਈ ਜੀ ਪੰਜਾਹ ਗ੍ਰਾਮ ਛੋਟੀ ਹਰੜ, ਪੰਜਾਹ ਗ੍ਰਾਮ ਲੈਣਾ ਤੁਸੀਂ ਜੀਰਾ, ਤੇ ਪੰਜਾਹ ਗ੍ਰਾਮ ਲੈਣੇ ਤੁਸੀਂ ਔਲੇ, ਤੇ ਪੰਜਾਹ ਗ੍ਰਾਮ ਲੈਣੀ ਹੈ ਜੰਗ ਹਰੜ, ਪੰਜਾਹ ਗ੍ਰਾਮ ਲੈਣੇ ਆ ਤੁਸੀਂ ਬਹੇੜੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਮਿਕਸ ਕਰਕੇ ਪਾਊਡਰ ਬਣਾ ਲੈਣਾ ਹੈ। ਤੇ ਨਸਾਦਰ ਜਿਹੜਾ ਇਹਦੇ ਵਿੱਚ ਪੰਜਾਹ ਗ੍ਰਾਮ ਤੁਸੀਂ ਪਾਉਣਾ ਹੈ। ਨਸਾਦਰ ਪਾ ਕੇ ਪੰਜਾਹ ਗ੍ਰਾਮ ਪਾਊਡਰ ਬਣਾ ਕੇ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਲੈਣਾ ਤੁਸੀਂ ਅਰਜਨ ਦਾ ਸੱਕ, ਚਾਲੀ ਗ੍ਰਾਮ ਅਰਜਨ ਦਾ ਸੱਕ ਪਾ ਲਿਓ, ਬਾਜ਼ਾਰ ਚੋਂ ਮਿਲ ਜੂਗਾ ਪਸਾਰੀ ਦੀ ਦੁਕਾਨ ਤੋਂ। ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਬਈ ਚੰਗੀ ਤਰ੍ਹਾਂ ਮਿਕਸ ਕਰ ਲਓ, ਮਿਕਸ ਕਰਕੇ ਪਾਊਡਰ ਬਣਾ ਲਿਓ। ਸੁਬਾਹ ਨਿਰਣੇ ਕਾਲਜੇ ਤੁਸੀਂ ਕਰਨਾ ਹੈ, ਇੱਕ ਗਲਾਸ ਕੱਚ ਦਾ ਪਾਣੀ ਦਾ ਲੈਣਾ ਹੈ, ਉਹਨੂੰ ਕੋਸਾ ਜਿਹਾ ਕਰ ਲਓ, ਜ਼ਿਆਦਾ ਗਰਮ ਨਹੀਂ ਕਰਨਾ, ਕੋਸਾ ਜਿਹਾ ਕਰਕੇ ਉਹਦੇ ਵਿੱਚ ਸਿਰਫ ਅੱਧਾ ਚਮਚਾ ਇਹ ਪਾਊਡਰ ਦਾ ਤੁਸੀਂ ਪਾਉਣਾ ਹੈ। ਪੈਂਹਠ ਪੈਂਹਠ ਛੇ ਛੇ ਹਜ਼ਾਰ ਜਿਹੜੇ ਪ੍ਰੋਡਕਟ ਤੁਸੀਂ ਮਾਰਕੀਟ ਦੇ ਵਿੱਚੋਂ ਖਰੀਦਦੇ ਆ, ਅਸੀਂ ਵੀ ਸੇਲ ਕਰਦੇ ਹਾਂ, ਸਾਡੇ ਤੋਂ ਔਨਲਾਈਨ ਮੰਗਾਉਣਾ ਘਰੇ ਵੀ ਭੇਜ ਦਾਂਗੇ। ਪਰ ਪਹਿਲੀ ਗੱਲ ਆ, ਮੈਂ ਤੁਹਾਨੂੰ ਕਹਿਣਾ ਵੀ ਮੇਰੇ ਭਰਾਵਾਂ ਦਾ ਪੈਸਾ ਬਚ ਜੇ, ਘਰ ਦੇ ਵਿੱਚ ਆਪਦਾ ਵੇਟ ਲੂਜ ਕਰ ਲੈਣ, ਤਾਂ ਹੀ ਦੱਸ ਰਹੇ ਹਾਂ, ਉਹੀ ਚੀਜ਼ਾਂ ਸੇਲ ਹੁੰਦੀਆਂ, ਉਹੀ ਚੀਜ਼ਾਂ ਇੱਥੇ ਦੱਸਾਂਗੇ। ਇਹਨੂੰ ਬਾਈ ਤੁਸੀਂ ਕਰਨਾ ਹੈ ਨਿਰਣੇ ਕਾਲਜੇ ਪਾਣੀ ਦੇ ਵਿੱਚ ਘੋਲ ਕੇ ਅੱਧਾ ਚਮਚਾ ਡੇਲੀ ਪੀਣਾ ਹੈ। ਅੱਠ ਦਿਨਾਂ ਦੇ ਵਿੱਚ ਤੁਹਾਡਾ ਵੇਟ ਹੈ, ਤੁਹਾਡਾ ਪੇਟ ਹੈ ਉਹ ਜਿਹੜਾ ਲੂਜ ਹੋਣ ਲੱਗ ਜੂਗਾ, ਤੁਹਾਨੂੰ ਪਤਾ ਲੱਗਣ ਜਾਓ ਲੱਗ ਜੂਗਾ ਵੀ ਤੁਹਾਡਾ ਪੇਟ ਹਲਕਾ ਹੋਣ ਲੱਗ ਗਿਆ।
ਜ਼ੀਰੋ ਪਰਸੈਂਟ ਸਾਈਡ ਇਫੈਕਟ ਆ, ਕੋਈ ਵੀ ਨੁਕਸਾਨ ਨਹੀਂ ਹੋਊਗਾ। ਇਹਨੂੰ ਬਾਈ ਤੁਸੀਂ ਕਰਨਾ ਹੈ ਇੱਕ ਮਹੀਨਾ ਲਗਾਤਾਰ ਲੈਣਾ ਹੈ। ਲੈਣ ਤੋਂ ਪਹਿਲਾਂ ਆਪਦਾ ਵੇਟ ਤੋਲ ਲਓ ਕੰਡੇ ਦੇ ਉੱਤੇ ਚੜ੍ਹ ਕੇ। ਜਦੋਂ ਤੁਸੀਂ ਲੈ ਲਿਆ, ਇਦੋਂ ਬਾਅਦ ਤੋਲ ਲਓ। ਚਾਰ ਤੋਂ ਪੰਜ ਕਿਲੋ ਵੇਟ ਆ ਤੁਹਾਡਾ ਜਿਹੜਾ ਉੱਡ ਜੂਗਾ ਪਹਿਲੇ ਮਹੀਨੇ 'ਚ ਹੀ। ਜਿੰਨਾ ਤੁਸੀਂ ਵੇਟ ਘਟਾਉਣਾ ਹੈ ਓਨਾ ਟਾਈਮ ਤੁਸੀਂ ਇਹਨੂੰ ਵਰਤ ਲਿਓ, ਬਾਅਦ ਦੇ ਵਿੱਚ ਛੱਡ ਦਿਓ। ਕੋਈ ਵੀ ਸਾਈਡ ਇਫੈਕਟ ਨਹੀਂ, ਕੋਈ ਵੀ ਨੁਕਸਾਨ ਨਹੀਂ ਕਰੂਗਾ। ਸਰੀਰ ਦੇ ਉੱਤੇ ਚਮਕ ਆਊਗੀ, ਅੱਖਾਂ ਦੀ ਰੋਸ਼ਨੀ ਵਧੂਗੀ। ਆਂਵਲਾ ਜਿਹੜਾ ਸਰੀਰ ਲਈ ਬਹੁਤ ਚੰਗੀ ਚੀਜ਼ ਹੈ। ਜਿਨ੍ਹਾਂ ਨੇ ਇਹ ਚੀਜ਼ਾਂ ਨਹੀਂ ਲਾਉਣੀਆਂ, ਉਹ ਤ੍ਰਿਫਲਾ ਚੂਰਨ ਲੈ ਕੇ ਪਾ ਸਕਦਾ ਹੈ। ਜਿਵੇਂ ਹਰੜਾਂ, ਬਹੇੜੇ ਤੇ ਆਂਵਲਾ ਨਹੀਂ ਲੈਣਾ, ਇਕੱਠਾ ਕੁੱਟ ਕੇ ਨਹੀਂ ਸਕਦੇ, ਉਹ ਮਿਕਸ ਕੀਤਾ ਹੋਇਆ ਮਾਲ ਪੰਸਾਰੀ ਦੁਕਾਨ ਤੋਂ ਲੈ ਸਕਦਾ ਹੈ। ਇਹ ਹੈਗਾ ਜੀ ਆਪਣਾ ਪਹਿਲਾ ਨੁਕਤਾ। ਜਿਹੜੇ ਮੇਰੇ ਵੀਰਾਂ ਭਰਾਵਾਂ ਦਾ ਵੇਟ ਹੈ, ਓਵਰ ਵੇਟ ਹੈ, ਜਿਨ੍ਹਾਂ ਮੇਰੀਆਂ ਭੈਣਾਂ ਦੀ ਚਰਬੀ ਚੜ੍ਹੀ ਹੋਈ ਹੈ, ਉਹਨਾਂ ਨੇ ਵੇਟ ਲੂਜ਼ ਕਰਨਾ ਹੈ। ਲਓ ਜੀ, ਆਪਣੇ ਨਾਲ ਜੁੜ ਗਏ ਜੋਰਾ ਖਾਨ ਜੀਤ ਸਿੰਗਲਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ? ਕਿੱਥੋਂ ਬਿਲੋਂਗ ਕਰਦੇ ਜਰੂਰ ਦੱਸੋ ਕਮੈਂਟ ਦੇ ਵਿੱਚ ਆਪਣਾ ਨਾਂ ਤੇ। ਤੇ ਦੂਜਾ ਨੁਕਤਾ ਬਾਈ ਜੀ ਆਪਾਂ ਦੱਸਣ ਜਾ ਰਹੇ ਹਾਂ, ਜਿਨ੍ਹਾਂ ਮੇਰੇ ਵੀਰਾਂ ਦੇ ਭਰਾਵਾਂ ਦੇ ਪੁਰਾਣੀਆਂ ਤਾਂ ਪੁਰਾਣੀਆਂ ਦੱਦਾਂ ਹੋ ਜਾਂਦੀਆਂ, ਖੁਰਕ ਹੋ ਜਾਂਦੀ ਹੈ, ਖੁਜਲੀ ਹੋ ਜਾਂਦੀ ਹੈ। ਜੋਰਾ ਖਾਨ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ? ਜਿਨ੍ਹਾਂ ਮੇਰੇ ਵੀਰਾਂ ਦੇ ਭਰਾਵਾਂ ਦੇ ਖੁਜਲੀ ਹੋ ਜਾਂਦੀ ਹੈ, ਦੱਦਾਂ ਹੋ ਜਾਂਦੀਆਂ, ਕਾਫੀ ਟਾਈਮ ਦੱਦਾਂ ਰਹਿੰਦੀਆਂ ਨੇ, ਪੁਰਾਣੀਆਂ ਰਹਿੰਦੀਆਂ ਨੇ, ਦਵਾਈਆਂ ਲੈ ਲੈ ਕੇ ਅੱਕ ਚੁੱਕੇ ਨੇ, ਕਦੇ ਕਿਹੜੀ ਕਰੀਮ ਲਾ ਲਈ, ਕਦੇ ਕਿਹੜੀ ਕਰੀਮ ਲਾ ਲਈ, ਪਰ ਹਟਦੀਆਂ ਨਹੀਂ। ਪਹਿਲਾਂ ਵਾਲੀਆਂ ਹਟ ਜਾਂਦੀਆਂ, ਨਵੀਆਂ ਫੁੱਟ ਖੜਦੀਆਂ ਨੇ। ਜੇ ਇੱਥੋਂ ਖੁਰਕ ਲਿਆ ਤਾਂ ਉਹ ਹੱਥ ਲਾ ਕੇ ਇੱਥੇ ਲਾ ਲਿਆ, ਇੱਥੇ ਹੋ ਜੂਗੀ। ਉਹਨਾਂ ਲਈ ਘਰੇ ਕਰੀਮ ਬਣਾਉਣ ਦਾ ਨੁਸਖਾ ਦੱਸਾਂਗੇ, ਬਹੁਤ ਵਧੀਆ ਹੈ। ਨੁਸਖੇ ਨੂੰ ਚੰਗੀ ਤਰ੍ਹਾਂ ਨੋਟ ਕਰ ਲਿਓ ਤਾਂ ਜੋ ਤੁਸੀਂ ਸੇਫ ਸੇਫ ਕਰਕੇ ਉਹਨੂੰ ਨੁਸਖਾ ਬਣਾ ਸਕੋ, ਕੋਈ ਵੀ ਨੁਕਸਾਨ ਆਪਦੇ ਸਰੀਰ ਦੇ ਉੱਤੇ ਨਾ ਕਰ ਸਕੋ। ਲਓ ਜੀ ਮਿੱਤਰੋ, ਸਭ ਤੋਂ ਪਹਿਲਾਂ ਨਾਰੀਅਲ ਦਾ ਤੇਲ ਲੈਣਾ ਤੁਸੀਂ ਪੰਜ ਚਮਚੇ। ਨਾਰੀਅਲ ਦੇ ਤੇਲ ਨੂੰ ਪੰਜ ਚਮਚਿਆਂ ਨੂੰ ਤੁਸੀਂ ਕਰਨਾ ਕੜਾਹੀ ਦੇ ਵਿੱਚ ਗਰਮ। ਵੀਰੇ ਮੇਰੇ ਦੋਸਤ ਦੀ ਚਿੱਟੀ ਗੋਲੀ ਹੈ, ਵੀਰੇ ਮੇਰੇ ਦੋਸਤ ਦੀ ਚਿੱਟੀ ਗੋਲੀ, ਚਿੱਟੀ ਗੋਲ ਹੈ। ਪਤਾ ਨਹੀਂ ਬਾਈ ਯਾਰ ਕੀ ਲਿਖੀ ਜਾਂਦਾ ਤੂੰ, ਤੇਰੇ ਮੈਨੂੰ ਸਮਝ ਨਹੀਂ ਲੱਗਦੀ ਨਾ। ਡੀ ਸੀ ਇਹਨਾਂ ਚੀਜ਼ਾਂ ਨੂੰ ਤੁਸੀਂ ਕਰਨਾ ਬਾਈ ਚੰਗੀ ਤਰ੍ਹਾਂ ਪੀਸ ਲੈਣਾ ਹੈ। ਪੀਸ ਕੇ ਜਿਹੜੇ ਮਟੀਰੀਅਲ ਮੈਂ ਦੱਸੂਗਾ ਉਹ ਤੁਸੀਂ ਵਿੱਚ ਪਾਉਣੇ ਆ। ਸਭ ਤੋਂ ਪਹਿਲਾਂ ਨਾਰੀਅਲ ਦਾ ਤੇਲ ਲੈਣਾ ਤੁਸੀਂ ਪੰਜ ਚਮਚੇ, ਉਹਨੂੰ ਚੰਗੀ ਤਰ੍ਹਾਂ ਕੜਾਹੀ ਦੇ ਵਿੱਚ ਗਰਮ ਕਰ ਲੈਣਾ। ਉਹਦੇ ਵਿੱਚ ਪਾਉਣੇ ਆ ਤੁਸੀਂ ਤੀਹ ਗ੍ਰਾਮ ਨਿੰਮ ਦੇ ਪੱਤੇ, ਨਿੰਮ ਦਾ ਪਾਊਡਰ ਬਣਾ ਲਓ ਪੱਤਿਆਂ ਦਾ, ਤੀਹ ਗ੍ਰਾਮ ਪਾਉਣਾ ਹੈ। ਵਿੱਚ ਪਾਉਣੀ ਹੈ ਦਰੂ ਹਲਦੀ। ਦਰੂ ਹਲਦੀ ਦਾ ਕਲਰ ਤੁਹਾਨੂੰ ਦੱਸਦਾ ਮੈਂ ਕਿਹੋ ਜਿਹੀ ਆਉਣੀ ਹੈ, ਵੀ ਜਿਹੜੀ ਮਾਰਕੀਟ ਦੇ ਵਿੱਚ ਹਲਦੀ ਆਉਂਦੀ ਉਹ ਹਲਦੀ ਨਹੀਂ ਹੁੰਦੀ ਜਿਹੜੀ ਆਪਣੇ ਘਰਾਂ ਦੇ ਵਿੱਚ ਵਰਤਣੀ ਹੈ। ਦਰੂ ਹਲਦੀ ਬਾਈ ਸੱਕ ਵਾਲੀ ਆਉਂਦੀ ਹੈ, ਜਿਵੇਂ ਕੋਈ ਡੇਕ ਦਾ ਬਰਕੈਨ ਦਾ ਸੱਕ ਆਉਂਦਾ ਉਸ ਤਰ੍ਹਾਂ ਹੀ ਆਊਗੀ। ਉਹਨੂੰ ਪੀਸ ਕੇ ਤੁਸੀਂ ਚੰਗੀ ਤਰ੍ਹਾਂ ਜਿਹੜਾ ਪਾਊਡਰ ਬਣਾ ਲਿਓ, ਉਹ ਵੀ ਵਿੱਚ ਮਿਕਸ ਕਰ ਦਿਓ। ਨਿੰਮ ਦਾ ਪਾਊਡਰ ਆ ਉਹ ਵੀ ਮਿਕਸ ਕਰ ਦਿਓ। ਫੇਰ ਤੁਸੀਂ ਬਾਈ ਇਹਦੇ ਵਿੱਚ ਪਾਉਣੀ ਘਰ ਦੇ ਵਿੱਚ ਹਲਦੀ ਹੁੰਦੀ ਹੈ, ਇੱਕ ਚਮਚਾ ਤੁਸੀਂ ਉਹ ਪਾ ਲੈਣੀ ਇਹਦੇ ਵਿੱਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਤੁਸੀਂ ਕਰਨਾ ਅੱਗ ਦੇ ਉੱਤੇ ਰੱਖਣਾ ਦੋ ਤੋਂ ਚਾਰ ਮਿੰਟ। ਜਦੋਂ ਦੋ ਚਾਰ ਮਿੰਟ ਹੋ ਗਏ ਤਾਂ ਇਹਦੇ ਵਿੱਚ ਤੁਸੀਂ ਕਰਨਾ ਗਲੋ ਲੈਣੀ ਹੈ। ਗਲੋ ਗਲੋ ਆਮ ਹੀ ਆਪਣੀ ਸੜਕਾਂ ਤੇ ਮਿਲ ਜਾਂਦੀ, ਉਹਦੇ ਪੱਤਿਆਂ ਦਾ ਰਸ ਕੱਢ ਕੇ ਵੀਹ ਕੁ ਐਮ ਐਲ ਰਸ ਇਹਦੇ ਵਿੱਚ ਮਿਕਸ ਕਰ ਦੇਣਾ ਹੈ। ਫਿਰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਤੁਸੀਂ ਫੇਰ ਸੱਤ ਤੋਂ ਅੱਠ ਮਿੰਟ ਅੱਗ ਦੇ ਉੱਤੇ ਰੱਖਣਾ। ਅੱਗ ਨਾਰਮਲ ਰੱਖਣੀ ਹੈ, ਜ਼ਿਆਦਾ ਨਹੀਂ ਮਚਾਉਣੀ ਵੀ ਧੂੰਆਂ ਕੱਢ ਲਿਓ।
ਜਦੋਂ ਇਹ ਅੱਠ ਤੋਂ ਦਸ ਮਿੰਟ ਹੋ ਗਏ ਇਹਨਾਂ ਚੀਜ਼ਾਂ ਨੂੰ ਰੱਖਿਆ ਨੂੰ, ਫੇਰ ਬਾਈ ਜੀ ਤੁਸੀਂ ਕਰਨਾ ਹੈ, ਇਹਦੇ ਵਿੱਚ ਕੀ ਕਰਨਾ ਹੈ, ਇੱਕ ਲੈਣੀ ਹੈ ਫਟਕੜੀ, ਇੱਕ ਗ੍ਰਾਮ ਫਟਕੜੀ ਨੂੰ ਚੰਗੀ ਤਰ੍ਹਾਂ ਪੀਸ ਕੇ ਪਾਊਡਰ ਬਣਾ ਲੈਣਾ, ਛਾਣ ਲੈਣਾ, ਦਾਣੇ ਨਹੀਂ ਰਹਿਣੇ ਚਾਹੀਦੇ ਫਟਕੜੀ ਦੇ ਵਿੱਚ, ਪਹਿਲਾਂ ਹੀ ਦੱਸਦਾ, ਨਹੀਂ ਤਾਂ ਜਿੱਥੇ ਲੱਗ ਜੂ ਥਾਂ ਮਚਾ ਦੂਗੀ। ਇੱਕ ਗ੍ਰਾਮ ਫਟਕੜੀ ਲੈਣੀ ਹੈ, ਇੱਕ ਗ੍ਰਾਮ ਲੈਣੀ ਹੈ ਗੰਧਕ, ਕੱਚੀ ਗੰਧਕ ਲੈ ਲਿਓ, ਪਸਾਰੀ ਦੀ ਦੁਕਾਨ ਤੋਂ ਮਿਲ ਜੂਗੀ ਆਮ ਹੀ ਤੁਹਾਨੂੰ। ਜਦੋਂ ਇਹ ਚੀਜ਼ਾਂ ਸਾਰੀਆਂ ਲਾ ਲਈਆਂ, ਠੰਡਾ ਕਰਕੇ ਕੱਚੀ ਗੰਧਕ ਨੂੰ ਪਾ ਲਿਓ ਤੇ ਵਿੱਚ ਪਾ ਲਿਓ ਤੁਸੀਂ ਇਹਦੇ ਆਪਣੀ ਫਟਕੜੀ ਪੀਸੀ ਹੋਈ। ਇਹਨਾਂ ਚੀਜ਼ਾਂ ਨੂੰ ਬਈ ਚੰਗੀ ਤਰ੍ਹਾਂ ਪੀਸ ਕੇ ਤੁਸੀਂ ਇੱਕ ਬਰਤਨ ਜਾਂ ਕਿਸੇ ਕੌਲੀ ਦੇ ਵਿੱਚ ਭਰ ਕੇ ਰੱਖ ਲਿਓ। ਇੱਕ ਦਿਨ ਜਿੱਦੇ ਬਣਾਓਗੇ ਉਦੋਂ ਹੀ ਲਾਉਣੀ, ਥੋੜ੍ਹੀ ਜਿਹੀ ਗਰਮ ਹੁੰਦੀ ਹੈ, ਦੂਜੇ ਦਿਨ ਠੰਡੀ ਹੋਣ ਤੇ ਚੰਗੀ ਤਰ੍ਹਾਂ ਮਿਕਸ ਹੋ ਜੂਗੀ। ਚਮਚੇ ਨਾਲ ਕੌਲੀ ਦੀ ਮਦਦ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਲਾ ਲਿਓ। ਬਾਅਦ ਦੇ ਵਿੱਚ ਬਈ ਤੁਸੀਂ ਕਰਨਾ, ਉਂਗਲ ਦੇ ਉੱਤੇ ਲਾ ਕੇ ਇਸ ਤਰ੍ਹਾਂ ਮਲਣੀ ਨਹੀਂ, ਬਸ ਇਹਨੂੰ ਇੱਕ ਜਾਂ ਦੋ ਵਾਰੀ ਗੇੜੇ ਦੇ ਕੇ ਜਿੰਨੀ ਤੁਹਾਡੇ ਦੱਦ ਹੈ, ਜਿੱਥੇ ਖੁਰਕ ਹੁੰਦੀ ਹੈ, ਖੁਰਕ ਦੇ ਉੱਤੋਂ ਦੱਦ ਦੇ ਉੱਤੋਂ ਅੱਧਾ ਅੱਧਾ ਇੰਚ ਤੁਸੀਂ ਚਾਰੇ ਪਾਸੇ ਬਾਰ-ਬਾਰ ਲਾ ਲੈਣੀ ਹੈ। ਜਦੋਂ ਤੁਸੀਂ ਬਾਰ-ਬਾਰ ਲਾ ਲਈ, ਤੀਜੇ ਦਿਨ ਤੁਹਾਡੀ ਜਿਹੜੀ ਦੱਦ ਹੈ ਉਹ ਕਾਲੀ ਪੈਣੀ ਸ਼ੁਰੂ ਹੋ ਜੂਗੀ। ਜੇ ਲਾਲ ਹੈ ਤਾਂ ਕਾਲੀ ਹੋਣ ਲੱਗ ਜੂਗੀ। ਹਫ਼ਤੇ ਦੇ ਵਿੱਚ ਤੁਹਾਡੀ ਦੱਦ ਬਿਲਕੁਲ ਸੁੱਕ ਜੂਗੀ। ਵਿੱਚ ਜਿੰਨੀਆਂ ਮਰਜ਼ੀ ਮਾਰਕੀਟ ਦੇ ਵਿੱਚ ਕਰੀਮਾਂ ਆਉਂਦੀਆਂ ਹੁਣ ਚਾਰ ਸੌ, ਪੰਜ ਸੌ, ਛੇ ਸੌ ਵਾਲੀਆਂ, ਉਹਨਾਂ ਤੋਂ ਉੱਤੋਂ ਦੀ ਕਰੀਮ ਬਣੂਗੀ। ਘਰ ਦੇ ਵਿੱਚ ਬਣਾ ਲਓ, ਆਪ ਵੀ ਬਣਾ ਲਓ, ਭੈਣਾਂ ਭਰਾਵਾਂ ਨੂੰ ਅੱਗੇ ਸ਼ੇਅਰ ਵੀ ਕਰ ਦਿਓ। ਕੋਈ ਬਾਈ ਇਹਦੇ ਬਾਹਲਾ ਖਰਚਾ ਨਹੀਂ ਹੁੰਦਾ, ਸੌ ਡੇਢ ਸੌ ਰੁਪਏ ਦੀ ਗੱਲ ਹੈ। ਸੌ ਗ੍ਰਾਮ ਡੇਢ ਸੌ ਗ੍ਰਾਮ ਜਿਹੜੀ ਕਰੀਮ ਬਣ ਕੇ ਤਿਆਰ ਹੋ ਜਾਂਦੀ ਹੈ, ਸਟੋਰ ਕਰਕੇ ਰੱਖ ਲਿਓ, ਕੋਈ ਵੀ ਇਹਦਾ ਨੁਕਸਾਨ ਨਹੀਂ, ਕੋਈ ਵੀ ਸਾਈਡ ਇਫੈਕਟ ਨਹੀਂ। ਬਸ ਇੱਕ ਤੁਸੀਂ ਧਿਆਨ ਇਹ ਦੇਣਾ ਵੀ ਜਿਹੜਾ ਤੁਸੀਂ ਇਹਦੇ ਵਿੱਚ ਗੰਧਕ ਪਾਓਗੇ, ਗੰਧਕ ਤੁਸੀਂ ਇੱਕ ਗ੍ਰਾਮ ਪਾਉਣਾ, ਇੱਕ ਗ੍ਰਾਮ ਤੋਂ ਵੱਧ ਨਹੀਂ ਪਾਉਣਾ। ਜੇ ਗੰਧਕ ਤੁਸੀਂ ਵੱਧ ਪਾਤਾ, ਮੈਂ ਪਹਿਲਾਂ ਹੀ ਦੱਸੀ ਜਾਂਦਾ ਵੀਡੀਓ ਦੇ ਵਿੱਚ live ਦੇ ਚੱਲਦੇ ਚੱਲਦੇ, ਤੁਹਾਡੇ ਜਿਹੜੀ ਚਮੜੀ ਆ ਉਹਨੂੰ ਸਾੜਨ ਦੀ ਉਹ ਖਤਰਾ ਕਰ ਦੂਗਾ, ਚਮੜੀ ਨੂੰ ਸਾੜ ਦੂਗਾ ਜੇ ਵੱਧ ਪਾਤਾ। ਇੱਕ ਗ੍ਰਾਮ ਤੋਂ ਘੱਟ ਭਾਵੇਂ ਦੀ ਪੈ ਜੇ, ਵੱਧ ਨਹੀਂ ਪਾਉਣਾ। ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਤੇ ਹੁਣ ਆਪਾਂ ਨਾਮ ਪੜ੍ਹ ਲੈਣੇ ਆਪਾਂ ਕਿਹੜੇ ਕਿਹੜੇ ਵੀਰ ਆਪਣੇ ਨਾਲ ਭਰਾ ਜੁੜੀ ਜਾਂਦੇ ਆ। ਸੁਖਵਿੰਦਰ ਕੌਰ, ਸਤਿ ਸ਼੍ਰੀ ਅਕਾਲ ਜੀ। ਜੋਰਾ ਖਾਨ। ਤੇ ਚੱਲਦੇ ਚੱਲਦੇ ਨੂੰ live ਨੂੰ ਸ਼ੇਅਰ ਕਰਦਿਆ ਕਰੋ, ਪੇਜ ਨੂੰ ਫੋਲੋ ਕਰ ਲਿਆ ਕਰੋ ਨਵੇਂ ਨਵੇਂ ਨੁਸਖੇ ਦੇਖਣ ਲਈ। ਤੇ ਹੋਰ ਬਾਈ ਠੀਕ ਠਾਕ ਹੋ ਸਾਰੇ? ਜਰੂਰ ਦੱਸੋ ਕਿੱਥੋਂ ਕਿੱਥੋਂ ਭਰਾ ਆਪਣੇ ਨਾਲ ਜੁੜੀ ਜਾਂਦੇ ਨੇ। ਸ਼ਰਧਾ ਡੌਗ ਫਾਰਮ ਬਾਈ ਜੀ, ਕੀ ਹਾਲ ਚਾਲ ਨੇ? ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੇ ਜਿਨ੍ਹਾਂ ਨੇ ਨਹੀਂ ਕੀਤਾ, ਨਵੇਂ ਨਵੇਂ ਨੁਕਤੇ ਦੱਸਿਆ ਕਰਾਂਗੇ ਆਪਾਂ।
ਕੀ ਹਾਲ ਚਾਲ ਆ ਬੇਲੀਓ, ਠੀਕ ਠਾਕ ਹੋ? ਆਪਣੇ ਪੇਜ ਤੇ ਤੁਹਾਡਾ ਸਵਾਗਤ ਹੈ।
ਤੇ ਆਪਣੇ ਪੇਜ ਨੂੰ ਬਾਈ ਫੋਲੋ ਕਰ ਲਓ ਭਰਾਵੋ, ਜਿਨ੍ਹਾਂ ਨੇ ਨਵੇਂ ਨਵੇਂ ਨੁਸਖੇ ਸਿੱਖਣੇ, ਘਰ ਦੇ ਵੀ ਫ੍ਰੀ ਦੇ ਵਿੱਚ ਸਲਾਹ ਦੇਣੀ ਆਪਾਂ। ਤੇ ਜੇ ਕਿਸੇ ਮੇਰੇ ਵੀਰ ਨੂੰ ਗੋਡਿਆਂ ਦਾ ਤੇਲ ਚਾਹੀਦਾ ਹੋਵੇ, ਜਿਨ੍ਹਾਂ ਮੇਰੀਆਂ ਮਾਵਾਂ ਦੇ, ਭੈਣਾਂ ਦੇ, ਬਜ਼ੁਰਗਾਂ ਦੇ ਗੋਡਿਆਂ ਦੇ ਵਿੱਚ ਪੇਨ ਹੁੰਦਾ, ਤਾਂ ਉਹ ਆਪਣੇ ਨੰਬਰ ਤੇ ਕੰਟੈਕਟ ਕਰ ਸਕਦੇ ਆ। ਫ੍ਰੀ ਸੇਵਾ ਆਪਣੀ ਤੇਲ ਦੀ, ਕਿਸੇ ਤੋਂ ਆਪਾਂ ਇੱਕ ਰੁਪਈਆ ਨਹੀਂ ਲੈਤਾ ਜਾਂਦਾ, ਇਕੱਲਾ ਡਿਲੀਵਰੀ ਚਾਰਜ ਲੱਗੂਗਾ। ਜਿਨ੍ਹਾਂ ਨੇ ਡਿਲੀਵਰੀ ਚਾਰਜ ਨਹੀਂ ਦੇਣਾ, ਉਹ ਸਾਡੇ ਘਰੋਂ ਆ ਕੇ ਵੀ ਲਿਜਾ ਸਕਦੇ ਆ। ਦਲਸ਼ੇਰ ਦਲਸ਼ੇਰ ਸਿੰਘ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ, ਕਿੱਥੋਂ ਬਿਲੋਂਗ ਕਰ ਰਹੇ ਹੋ? ਇੱਕ ਸੌ ਅਠਾਸੀ ਜਣਾ ਆਪਣੇ live ਦੇ ਨਾਲ ਜੁੜ ਚੁੱਕਿਆ ਹੈ।
ਤਹਿਸੀਲ ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡਾ, ਪੰਜਾਬ ਜੀ ਸਾਡਾ ਐਡਰੈਸ ਹੈ। ਤੇ ਬਵਾਸੀਰ ਦੀ ਪ੍ਰੋਬਲਮ ਆ ਜਿਨ੍ਹਾਂ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਤੇ ਉਹਦੇ ਬਾਰੇ ਵੀ ਆਪਾਂ ਜਾਣਕਾਰੀ ਦੇਵਾਂਗੇ। ਜੁੜ ਜਾਓ ਲਾਈਵ ਦੇ ਨਾਲ। ਤੇ ਗੋਡੇ ਮੋਢਿਆਂ ਦੀ ਤੇਲ ਦੀ ਸੇਵਾ ਫ੍ਰੀ ਆ ਬਾਈ, ਜੇ ਕਿਸੇ ਨੇ ਲੈਣਾ ਹੋਵੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਫ੍ਰੀ ਦੇ ਵਿੱਚ। ਆਪਾਂ ਐਮਪੀ ਮੱਧ ਪ੍ਰਦੇਸ਼, ਅੱਛਾ ਠੀਕ ਹੈ ਜੀ, ਐਮਪੀ ਤੋਂ ਤੁਸੀਂ ਬਿਲੋਂਗ ਕਰ ਰਹੇ, ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਦੇ ਨਾਲ ਜੁੜਨ ਲਈ।